ਅੰਦਰ ਵੜਦਿਆਂ ਸਾਰ ਹੀ ਦੋ ਬਾਥਰੂਮ ਨੇ, ਜਿੱਥੇ ਅ, ਕੋਈ ਵੀ ਛੱਤ ਨਹੀਂ ਹੈਗੀ, ਪਰ ਫਿਰ ਵੀ ਇਸੇ ਤਰ੍ਹਾਂ ਹੀ ਨਹਾਉਂਦੇ ਨੇ। ਝਾਤੀ ਵੱਜਣ ਦਾ ਵੀ ਅ, ਹੈਗਾ ਵਾ। ਜਿੱਥੇ ਅਸੀਂ ਇੱਥੇ ਇਹਨਾਂ ਦਾ ਥੋੜ੍ਹੀ ਜਿਹੀ ਛੱਤ ਪਈ ਹੈ, ਸਾਰੀ ਬਾਲਿਆਂ ਵਾਲੀ ਛੱਤ ਆ ਤੇ ਇਸੇ ਤਰ੍ਹਾਂ ਹੀ ਥੋੜ੍ਹਾ ਜਿਹਾ ਆਸਰਾ ਦਿੱਤਾ ਉੱਤੇ ਮੋਮਜਮਾ ਪਾ ਕੇ, ਤੇ ਕੋਈ ਵੀ ਇੰਨਾ ਬਹੁਤਾ ਸਾਧਨ ਨਹੀਂ ਹੈਗਾ ਤੇ ਇਸੇ ਤਰ੍ਹਾਂ ਹੀ ਤੁਸੀਂ ਹਾਲਾਤ ਦੇਖ ਸਕਦੇ ਹੋ। ਕੈਮਰਾਮੈਨ ਨੂੰ ਬੇਨਤੀ, ਕੋਈ ਬਹੁਤ ਮਾੜੇ ਹਾਲਾਤ ਹੈ ਕਿ ਕਿਸੇ ਵਕਤ ਵੀ ਇਹ ਕਮਰਾ ਡਿੱਗ ਸਕਦਾ ਵਾ ਕਿ ਜਿੱਥੇ ਸੌਂਦੇ ਨੇ। ਤੇ ਛੱਤ ਦੀ ਜਿਹੜੀ ਡਿਸਟੈਂਸ ਆ ਥੱਲੇ ਜ਼ਮੀਨ ਦੇ ਨਾਲੋਂ ਕਾਫੀ ਨੀਵਾਂ ਵਾ ਤੇ ਬਾਲਿਆਂ ਦੀ ਛੱਤ ਆ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਅ, ਬਿਲਕੁਲ ਹੀ ਕੰਧਾਂ ਦੇ ਵਿੱਚ ਇਤਨੇ ਜ਼ਿਆਦਾ ਮੰਦੇ ਹਾਲਾਤ ਨੇ ਕਿ ਜ਼ਿਆਦਾ ਬਾਰਿਸ਼ ਹੋਣ ਦੇ ਕਾਰਨ ਨੀਹਾਂ ਦੇ ਵਿੱਚ ਨੀਹਾਂ ਬੈਠ ਚੁੱਕੀਆਂ ਨੇ ਤੇ ਬਾਰਿਸ਼ ਹੋਣ ਦੇ ਕਾਰਨ ਕੰਧਾਂ ਦੇ ਵਿੱਚ ਬੜੇ ਬੜੇ ਵੱਡੇ ਫ੍ਰੈਕਚਰ ਹੋ ਗਏ ਨੇ। ਤੇ ਇਸੇ ਤਰ੍ਹਾਂ ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ, ਅੱਜ ਆਪਾਂ ਮਾਝੇ ਦੀ ਧਰਤੀ ਤੇ ਐਸੇ ਪਿੰਡ ਦੇ ਵਿੱਚ ਪਹੁੰਚੇ ਹਾਂ ਜਿੱਥੇ ਐਸਾ ਫੈਮਿਲੀ ਹੈ ਤੇ ਐਸੇ ਉਹਨਾਂ ਦੇ ਜੀਅ ਨੇ ਜਿਹੜੇ ਕੰਮਕਾਰ ਕਰਨ ਦੇ ਵਿੱਚ ਅਸਮਰਥ ਨੇ, ਕਿ ਕੰਮਕਾਰ ਨਹੀਂ ਕਰ ਸਕਦੇ। ਤੇ ਉਹਨਾਂ ਦੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਉਹ ਤੁਹਾਨੂੰ ਅੱਜ ਦਿਖਾਉਣੇ ਆ, ਤਾਂ ਕਿ ਜਿੰਨੇ ਵੀ ਮੈਨੂੰ ਸੁਣ ਰਹੇ ਆ, ਜਿਨ੍ਹਾਂ ਨੇ ਵੀ ਮਦਦ ਕੀਤੀ ਹੈ ਸੇਵਾ ਦੀ, ਤੇ ਜਿਹੜੇ ਵੀ ਅੱਗੋਂ ਕਰਨਗੇ, ਕਿਉਂਕਿ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਕਾਰਜ ਪੂਰਨ ਹੋ ਸਕਦਾ। ਤੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ, ਆਓ ਤੁਹਾਨੂੰ ਘਰ ਦੇ ਹਾਲਾਤ ਦਿਖਾਈਏ ਇਸ ਪਰਿਵਾਰ ਦੇ। ਆ ਜਾਓ ਜੀ। ਆਹ ਤੁਸੀਂ ਦੇਖ ਸਕਦੇ ਹੋ, ਅੰਦਰ ਵੜਦਿਆਂ ਸਾਰ ਹੀ ਦੋ ਬਾਥਰੂਮ ਨੇ, ਜਿੱਥੇ ਅ, ਕੋਈ ਵੀ ਛੱਤ ਨਹੀਂ ਹੈਗੀ, ਪਰ ਫਿਰ ਵੀ ਇਸੇ ਤਰ੍ਹਾਂ ਹੀ ਨਹਾਉਂਦੇ ਨੇ। ਝਾਤੀ ਵੱਜਣ ਦਾ ਵੀ ਅ, ਹੈਗਾ ਵਾ। ਜਿੱਥੇ ਅਸੀਂ ਆਪਣੇ ਘਰ ਆਲੀ ਆਲੀਸ਼ਾਨਾ ਮਹਿਲਾਂ ਦੇ ਵਿੱਚ ਰਹਿੰਦੇ ਹਾਂ, ਪਰ ਇੱਥੇ ਮਹਿਲਾਂ ਵਾਲਾ ਅਤੇ ਕੋਠੀਆਂ ਵਾਲਾ ਕੋਈ ਹਿਸਾਬ ਨਹੀਂ, ਉਸੇ ਉਸੇ ਤਰ੍ਹਾਂ ਹੀ ਹੈ ਕਿ ਜਿਸ ਤਰ੍ਹਾਂ ਪਹਿਲਾਂ ਸੰਤਾਲੀ ਵੇਲੇ ਚੱਲਦਾ ਸੀ ਦੇਸੀ, ਤੇ ਕੋਈ ਛੱਤ ਨਹੀਂ, ਕੋਈ ਕੁਛ ਨਹੀਂ। ਇੱਧਰਲੇ ਪਾਸੇ ਫਲੈਸ਼ ਹੈਗੀ ਇਹਨਾਂ ਦੀ, ਤੇ ਆਓ ਅੰਦਰ ਲੈ ਕੇ ਚੱਲੀਏ। ਇੱਥੇ ਇਹਨਾਂ ਦਾ ਥੋੜ੍ਹੀ ਜਿਹੀ ਛੱਤ ਪਈ ਹੈ, ਸਾਰੀ ਬਾਲਿਆਂ ਵਾਲੀ ਛੱਤ ਆ ਤੇ ਇਸੇ ਤਰ੍ਹਾਂ ਹੀ ਥੋੜ੍ਹਾ ਜਿਹਾ ਆਸਰਾ ਦਿੱਤਾ ਉੱਤੇ ਮੋਮਜਮਾ ਪਾ ਕੇ, ਤੇ ਕੋਈ ਵੀ ਇੰਨਾ ਬਹੁਤਾ ਸਾਧਨ ਨਹੀਂ ਹੈਗਾ ਤੇ ਇਸੇ ਤਰ੍ਹਾਂ ਹੀ ਤੁਸੀਂ ਹਾਲਾਤ ਦੇਖ ਸਕਦੇ ਹੋ। ਕੈਮਰਾਮੈਨ ਨੂੰ ਬੇਨਤੀ ਹੈ ਕਿ ਵੀ ਉਹ ਸਾਰੇ ਪਾਸੇ ਦਿਖਾ ਦੇਵੇ ਕਿ ਜਿੱਥੇ ਕੰਧਾਂ ਦੇ ਵਿੱਚ ਅ, ਬਹੁਤ ਹੀ ਜ਼ਿਆਦਾ ਫ੍ਰੈਕਚਰ ਲੱਗੇ ਹੋਏ ਆ ਤੇ ਕਿਸੇ ਵਕਤ ਵੀ ਡਿੱਗ ਸਕਦੀਆਂ ਨੇ, ਤੇ ਪਾਣੀ ਇਹਨਾਂ ਦੇ ਵਿੱਚ ਚੋਂਦਾ ਅਕਸਰ ਬਾਰਿਸ਼ ਦੇ ਸਮੇਂ।
ਤੇ ਚਲੋ ਜਿੰਨੀ ਤੁਹਾਡੀ ਸਾਰਿਆਂ ਦੀ ਅ, ਹੋਏਗੀ ਸਪੋਰਟ ਦੇ ਨਾਲ ਹੀ ਇਹਨਾਂ ਦਾ ਇਹ ਸਿਸਟਮ ਹੋਏਗਾ। ਤੇ ਆਓ ਤੁਹਾਨੂੰ ਅੰਦਰ ਲੈ ਕੇ ਚੱਲੀਏ। ਇੱਕ ਇਹ ਵਾਲਾ ਕਮਰਾ ਇਹਨਾਂ ਦਾ, ਜਿੱਥੇ ਅ, ਬਾਰਿਸ਼ ਦੇ ਸਮੇਂ ਪਾਣੀ ਚੋਣ ਲੱਗ ਪੈਂਦਾ, ਕਿਉਂਕਿ ਪੱਕੀਆਂ ਕੰਧਾਂ ਨਹੀਂ ਹੈਗੀਆਂ, ਜਿਹੜੇ ਛੱਤ ਨੇ ਉਹ ਵੀ ਕੱਚੇ ਨੇ। ਸਾਰਾ ਕਮਰਾ ਇੱਕ ਦਫਾ ਦਿਖਾ ਦਿਓ। ਤੇ ਜਿਹੜੀ ਸਭ ਤੋਂ ਜ਼ਿਆਦਾ ਮਾੜੇ ਹਾਲਾਤ ਹੈ ਜਿਸ ਕਮਰੇ ਦੇ, ਉਸ ਅੰਦਰ ਅਸੀਂ ਜਾ ਰਹੇ ਹਾਂ। ਤੇ ਅ, ਤੁਸੀਂ ਆ ਸਾਹਮਣੇ ਦੇਖ ਸਕਦੇ ਹੋ, ਬਿਲਕੁਲ ਹੀ ਬਹੁਤ ਮਾੜੇ ਹਾਲਾਤ ਹੈ ਕਿ ਕਿਸੇ ਵਕਤ ਵੀ ਇਹ ਕਮਰਾ ਡਿੱਗ ਸਕਦਾ ਵਾ, ਕਿ ਜਿੱਥੇ ਸੌਂਦੇ ਨੇ। ਤੇ ਛੱਤ ਦੀ ਜਿਹੜੀ ਡਿਸਟੈਂਸ ਆ ਥੱਲੇ ਜ਼ਮੀਨ ਦੇ ਨਾਲੋਂ ਕਾਫੀ ਨੀਵਾਂ ਵਾ ਤੇ ਬਾਲਿਆਂ ਦੀ ਛੱਤ ਆ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਅ, ਬਿਲਕੁਲ ਹੀ ਕੰਧਾਂ ਦੇ ਵਿੱਚ ਇਤਨੇ ਜ਼ਿਆਦਾ ਮੰਦੇ ਹਾਲਾਤ ਨੇ ਕਿ ਜ਼ਿਆਦਾ ਬਾਰਿਸ਼ ਹੋਣ ਦੇ ਕਾਰਨ ਨੀਹਾਂ ਦੇ ਵਿੱਚ ਨੀਹਾਂ ਬੈਠ ਚੁੱਕੀਆਂ ਨੇ ਤੇ ਬਾਰਿਸ਼ ਹੋਣ ਦੇ ਕਾਰਨ ਕੰਧਾਂ ਦੇ ਵਿੱਚ ਬੜੇ ਬੜੇ ਵੱਡੇ ਫ੍ਰੈਕਚਰ ਹੋ ਗਏ ਨੇ। ਤੇ ਇਸੇ ਤਰ੍ਹਾਂ ਇਸ ਨੂੰ ਅਸੀਂ ਰਸੋਈ ਵੀ ਕਹਿ ਸਕਦੇ ਹਾਂ, ਕਿਉਂਕਿ ਇੱਥੇ ਸਾਰੇ ਭਾਂਡੇ ਪਏ ਨੇ ਇਹਨਾਂ ਦੇ। ਤੇ ਇਹ ਸਾਰਾ ਕਮਰਾ ਇਹਨਾਂ ਦਾ ਜਿਹਦੇ ਬਹੁਤ ਮਾੜੇ ਹਾਲਾਤ ਨੇ। ਤੇ ਆਓ ਤੁਹਾਨੂੰ ਬਾਹਰ ਲੈ ਕੇ ਚੱਲਦੇ ਹਾਂ। ਜਗ੍ਹਾ ਤਾਂ ਇਹਨਾਂ ਤੋਂ ਕ- ਇਹਨਾਂ ਦੇ ਕੋਲ ਕਾਫੀ ਹੈ, ਪਰ ਕਹਿੰਦੇ ਨੇ ਕਿ ਅ, ਜਗ੍ਹਾ ਕਾਫੀ ਹੋਣ ਦੇ ਨਾਲ, ਅ, ਜੇਕਰ ਜਗ੍ਹਾ ਕਾਫੀ ਹੋਵੇ, ਜੇ ਪੈਸਾ ਨਾ ਹੋਵੇ ਤੇ ਜਗ੍ਹਾ ਫਿਰ ਉਸੇ ਤਰ੍ਹਾਂ ਹੀ ਪਈ ਰਹਿੰਦੀ ਆ, ਉਸ ਨੂੰ ਸ਼ਾਮਲਾਟ ਵੀ ਫਿਰ ਲੋਕੀ ਕਬਜ਼ਾ ਵੀ ਕਰ ਲੈਂਦੇ ਨੇ। ਤੇ ਜਗ੍ਹਾ ਤਾਂ ਇਹਨਾਂ ਦੇ ਕੋਲ ਬਹੁਤ ਜ਼ਿਆਦੀ ਹੈ, ਪਰ ਲਾਉਣ ਵਾਸਤੇ ਪੈਸਾ ਨਹੀਂ, ਕਿਉਂਕਿ ਅ, ਘਰ ਦੇ ਵਿੱਚ ਕਮਾਉਣ ਵਾਲਾ ਕੋਈ ਨਹੀਂ। ਤੇ ਜਿਹੜੇ ਜੀ ਨੇ ਉਹਨਾਂ ਦੇ ਨਾਲ ਬਾਅਦ ਵਿੱਚ ਤੁਹਾਨੂੰ ਇੰਟਰੋਡਿਊਸ ਕਰਾਉਂਦੇ ਆ, ਪਹਿਲਾਂ ਤੁਹਾਨੂੰ ਸਾਰੀ ਜਗ੍ਹਾ ਦਿਖਾ ਦਈਏ। ਇੱਥੇ ਪਹਿਲਾਂ ਇਹਨਾਂ ਨੇ ਮੱਝਾਂ ਰੱਖੀਆਂ ਹੁੰਦੀਆਂ, ਪਰ ਹੁਣ ਅ, ਸਾਰਾ ਕੁਝ ਬਰਬਾਦ ਹੋਣ ਦੇ ਬਾਅਦ ਮ, ਮੱਝਾਂ ਵੀ ਨਹੀਂ ਹੈਗੀਆਂ, ਕੋਈ ਡੰਗਰ ਵੀ ਨਹੀਂ ਹੈਗਾ। ਆਓ ਤੁਹਾਨੂੰ ਬਾਹਰਲੇ ਪਾਸੇ ਲੈ ਕੇ ਚੱਲੀਏ। ਅ, ਜਿਸ ਤਰ੍ਹਾਂ ਤੁਹਾਨੂੰ ਕਿਹਾ ਕਿ ਇਹਨਾਂ ਦੇ ਕੋਲ ਜਗ੍ਹਾ ਬਹੁਤ ਜ਼ਿਆਦੀ ਆ, ਪਰ ਲਾਉਣ ਨੂੰ ਪੈਸਾ ਕੋਈ ਨਹੀਂ। ਇਹ ਸਾਰੀ ਜਗ੍ਹਾ ਤੁਸੀਂ ਇੱਥੇ ਇੱਥੇ ਖਲੋ ਜਾਓ, ਕੈਮਰਾਮੈਨ ਨੂੰ ਬੇਨਤੀ ਆ ਕਿ ਇੱਥੇ ਅਸੀਂ ਜਿਵੇਂ ਖਲੋਤੇ ਆ, ਇਹ ਸਾਰੀ ਜਗ੍ਹਾ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਆ। ਚਾਰੇ ਪਾਸੇ ਘੁਮਾ ਦਿਓ, ਜਿੱਥੋਂ ਤੱਕ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਜਗ੍ਹਾ ਵਾ। ਤੇ ਉਹ ਜਿਹੜੇ ਪਰਲੇ ਪਾਸੇ ਪਿੱਲਰ ਆ, ਉਥੋਂ ਉਥੋਂ ਲੈ ਕੇ ਆ ਸਫੇਦੇ ਦੇ ਨਾਲ ਨਾਲ ਉਹ ਪਰਲੇ ਪਾਸੇ ਆ ਪਿੱਲਰ ਜਿਹੜਾ ਤੁਸੀਂ ਦੇਖ ਰਹੇ ਹੋ ਦੂਸਰੇ ਘਰ ਦਾ, ਇਹਦੇ ਨਾਲ ਨਾਲ ਬਿਲਕੁਲ ਬਾਉਂਡਰੀ ਲੱਗ ਰਹੀ ਆ। ਤੇ ਆ ਸਫੇਦੇ ਦੇ ਨਾਲ ਨਾਲ ਬਿਲਕੁਲ ਇਸ ਪਿੱਲਰ ਦੇ ਨਾਲ ਇਹਨਾਂ ਦੀ ਜੜ- ਜਗ੍ਹਾ ਬਹੁਤ ਜ਼ਿਆਦੀ ਜੁੜਦੀ ਆ। ਇੱਥੋਂ ਤੱਕ ਇਹਨਾਂ ਦੀ ਜਗ੍ਹਾ ਵਾ ਇਸ ਪਿੰਡ ਦੇ ਵਿੱਚ। ਤੇ ਅ, ਉਹੀ ਕਹਿੰਦੇ ਆ ਕਿ ਪੈਸੇ ਦਾ ਵਸੀਲਾ ਨਹੀਂ ਤੇ ਫਿਰ ਇਸ ਵਾਸਤੇ ਅ, ਇਹ ਜਗ੍ਹਾ ਨੂੰ ਵੱਲਣਾ ਵੀ ਬੜਾ ਔਖਾ ਵਾ। ਤੇ ਅ, ਇਹਨਾਂ ਦੇ ਨਾਲ ਸਲਾਹ ਕੀਤੀ ਸੀ ਕਿ ਜਿਹੜਾ ਅੰਦਰ ਵਾਲਾ ਕਮਰਾ ਤੁਸੀਂ ਦੇਖਿਆ, ਉਸ ਕਮਰੇ ਨੂੰ ਢਾਹ ਕੇ ਇੱਥੇ ਅਸੀਂ ਇਹਨਾਂ ਨੂੰ ਦੋ ਕਮਰੇ ਪਾ ਕੇ ਦੇਵਾਂਗੇ, ਜਿਸ ਜਗ੍ਹਾ ਤੇ ਇਸ ਵਕਤ ਮੈਂ ਖਲੋਤਾ ਵਾਂ, ਕਿਉਂਕਿ ਉੱਥੇ ਜਿਹੜਾ ਹੈ ਬਹੁਤ ਮਾੜੇ ਹਾਲਾਤ ਨੇ। ਤੇ ਉਹਨਾਂ ਦਾ ਘਰਦਿਆਂ ਦਾ ਕਹਿਣਾ ਕਿ ਜੇਕਰ ਉੱਥੇ ਉਹਦੇ ਨਾਲੋਂ ਇੱਥੇ ਕਮਰਾ ਪਾ ਕੇ ਸਾਨੂੰ ਰਹਿਣ ਨੂੰ ਥਾਂ ਮਿਲ ਜੇਗੀ ਤੇ ਉੱਥੇ ਥੋੜ੍ਹਾ ਵਿਹੜਾ ਖੁੱਲ੍ਹਾ ਹੋ ਜਾਏਗਾ, ਕਿਉਂਕਿ ਦੋ ਪਰਿਵਾਰ ਰਹਿੰਦੇ ਨੇ ਤੇ ਵਿੱਚ ਇੱਕ ਦੋ ਜੀ ਮੈਂਟਲੀ ਵੀ ਅਪਸੈਟ ਨੇ। ਤੇ ਇਸ ਵਾਸਤੇ ਅ, ਜਿੱਥੇ ਅਸੀਂ ਹੁਣ ਅ, ਇੱਥੇ ਇਹਨਾਂ ਨੂੰ ਕਮਰੇ ਪਾ ਕੇ ਦੇਵਾਂਗੇ ਤੁਹਾਡੇ ਸਹਿਯੋਗ ਦੇ ਨਾਲ। ਤੇ ਇਹ ਉਹੀ ਜਗ੍ਹਾ ਹੈ, ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਸਫੇਦੇ ਦੇ ਨਾਲ ਨਾਲ ਉੱਥੋਂ ਤੱਕ। ਤੇ ਮੈਂ ਉਮੀਦ ਕਰਦਾ ਕਿ ਜਦੋਂ ਵੀ ਅਸੀਂ ਅ, ਕੰਮ ਹੁਣ ਸ਼ੁਰੂ ਕਰਾਂਗੇ, ਅ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਥੇ ਹੀ ਇਹਨਾਂ ਨੂੰ ਦੋ ਕਮਰੇ ਬਣਾ ਕੇ ਦੇਵਾਂਗੇ, ਕਿਉਂਕਿ ਦੋ ਪਰਿਵਾਰ ਨੇ ਤੇ ਸਾਰਿਆਂ ਦਾ ਸਹਿਯੋਗ ਚਾਹੀਦਾ। ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੈਨੂੰ ਸੁਣ ਰਹੇ ਨੇ, ਉਹ ਜ਼ਰੂਰ ਇਹਨਾਂ ਦੀ ਬਾਂਹ ਫੜੀਏ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹਨਾਂ ਦੇ ਉੱਤੇ ਛੱਤ ਆ ਸਕੇ, ਕਿਉਂਕਿ ਕਿਸੇ ਗਰੀਬ ਤੇ ਲੋੜਵੰਦ ਦੇ ਉੱਤੇ ਛੱਤ ਦੇਣੀ ਇੱਕ ਰੱਬ ਦਾ ਰੂਪ ਹੀ ਹੁੰਦਾ ਹੈ, ਜਿਹੜੇ ਲੋਕ ਮਦਦ ਕਰਦੇ ਨੇ। ਤੇ ਮੈਂ ਤੁਹਾਡਾ ਆਪਣਾ ਮਨਪ੍ਰੀਤ ਸਿੰਘ, ਤੇ ਤੁਸੀਂ ਅ, ਮੇਰਾ ਸਾਥ ਦਿਓ ਤਾਂ ਕਿ ਸਾਰੇ ਇਕੱਠੇ ਰਲ ਕੇ ਇਹਨਾਂ ਦੇ ਇੱਥੇ ਦੋ ਕਮਰੇ ਪਾ ਕੇ ਦਈਏ। ਇਹ ਇਸ ਵਾਸਤੇ ਕਰਨ ਲੱਗੇ ਹਾਂ ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਕੋਈ ਵੀ ਕਮਾਉਣ ਵਾਲਾ ਨਹੀਂ, ਕੋਈ ਵੀ ਕੁਛ ਕਰਨ ਵਾਲਾ ਨਹੀਂ, ਤਾਂ ਕਿ ਅ, ਇਹਨਾਂ ਦਾ ਰਹਿਣ ਬਸੇਰਾ ਥੋੜ੍ਹਾ ਹੋ ਸਕੇ। ਤੇ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਪਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੀਬੀ ਜੀ ਤੇ ਬਾਪੂ ਜੀ ਸਾਡੇ ਨਾਲ ਖਲੋਤੇ ਨੇ ਤੇ ਗੁ- ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਅ, ਸਾਡੀ ਮੇਰੀ ਇੰਨੀ ਸਮਰੱਥਾ ਨਹੀਂ ਸੀ, ਪਰ ਮਹਾਰਾਜ ਨੇ ਜਿੱਦਾਂ ਹੁਕਮ ਲਾਇਆ ਤੇ ਜਿੰਨੀ ਸਾਰੀ ਸੰਗਤ ਸਪੋਰਟ ਕਰ ਰਹੀ ਆ। ਤੇ ਬਾਪੂ ਜੀ ਅੱਜ ਕੋਲ ਖਲੋਤੇ ਨੇ ਤੇ ਇਹਨਾਂ ਨੂੰ ਪੁੱਛਦੇ ਆ ਕਿ ਅ, ਘਰ ਦੇ ਹਾਲਾਤ ਇਸ ਤਰ੍ਹਾਂ ਕਿਉਂ ਬਣੇ ਤੇ ਕਿਉਂ ਅਸੀਂ ਇੰਨੇ ਅ, ਨਿਰਬਲ ਹਾਂ ਕਿ ਅਸੀਂ ਆਪਣਾ ਘਰ ਨਹੀਂ ਬਣਾ ਸਕਦੇ। ਹਾਂਜੀ ਬਾਪੂ ਜੀ, ਦੱਸੋ ਜੀ।
ਹਾਂਜੀ, ਇਹ ਵੇਖੋ ਜੀ, ਪਹਿਲਾਂ ਤੇ ਕਾਕਾ ਗੁਜ਼ਰ ਗਿਆ।
ਹਾਂਜੀ।
ਕਿੰਨੇ ਸਾਲਾਂ ਦਾ ਸੀ?
ਤੀਹਾਂ ਸਾਲਾਂ ਦਾ।
ਤੀਹਾਂ ਸ- ਤੀਹਾਂ ਸਾਲਾਂ ਦਾ।
ਤੀਹਾਂ ਤੀਹਾਂ ਦਾ।
ਹਾਂਜੀ।
ਹਾਂ ਹਾਂਜੀ, ਦਸ ਪੜਾਇਆ ਸੀ, ਬੱਸ ਤੇ ਲੱਗਾ ਸੀ, ਅਟੈਕ ਅਟੈਕ ਹੋ ਗਿਆ।
ਅੱਛਾ ਜੀ।
ਤੇ ਹੁਣ ਵੇਖੋ, ਕੋਈ ਨਹੀਂ ਕੋਈ, ਹੁਣ ਵੇਖੋ ਮੈਂ ਕੰਮ ਕਰਨ ਜੋਗਾ ਨਹੀਂ ਗਾ।
ਜੀ।
ਕੋਈ ਸਿਹਤ ਥੋੜੀ ਮੇਰੀ ਕੰਮ ਕਰ।
ਹਾਂਜੀ।
ਤੇ ਨਹੀਂ ਕੰਮ ਹੁੰਦਾ ਹੁਣ ਤੇ ਮਾਰੀ ਦਾ ਹੁਣ ਕਰਨਾ ਪੈਂਦਾ।
ਹਾਂਜੀ। ਹਾਂਜੀ।
ਹੁਣ ਪੋਤਰਾ ਚਲ ਗਿਆ।
ਹਾਂਜੀ।
ਤੇਰਾਂ ਸਾਲਾਂ ਦਾ।
ਹੂੰ।
ਅੱਠਵੀਂ ਚ ਪੜ੍ਹਦਾ ਸੀ।
ਜੀ ਜੀ।
ਉਹ ਸਾਡਾ ਆਸਰਾ ਹੈਗਾ ਸੀ।
ਚਲੋ ਹੌਸਲਾ ਰੱਖੋ, ਕੋਈ ਨਹੀਂ।
ਹਾਂਜੀ।
ਆਰਾਮ ਨਾਲ, ਆਰਾਮ ਨਾਲ। ਅੱਛਾ ਜੀ।
ਹਾਂਜੀ, ਹੁਣ ਬਹੁਤ ਦੁਖੀ ਹੈ।
ਜੀ।
ਹੂੰ।
ਇੱਕੋ ਸਾਡਾ ਬੱਚਾ, ਉਹਦਾ ਹੀ ਇੱਕੋ ਗਾੜੀ ਬੱਚਾ ਸੀ ਤੇ ਉਹ ਵੀ ਇਸ ਤਰ੍ਹਾਂ ਪੂਰਾ ਹੋ ਗਿਆ।
ਹਾਂਜੀ। ਹਾਂਜੀ।
ਅੱਠਵੀਂ ਚ ਪੜ੍ਹਦਾ ਸੀ।
ਹਾਂਜੀ।
ਤੇ ਤੇਰਾਂ ਸਾਲਾਂ ਦਾ ਸੀ।
ਹੂੰ।
ਹਾਂਜੀ, ਹੁਣ ਤੇ ਸਾਡਾ ਆਸਰਾ ਕੋਈ ਨਹੀਂ।
ਜੀ, ਕੋਈ ਗੱਲ ਨਹੀਂ ਬਾਪੂ ਜੀ, ਜਿਹਦਾ ਆਸਰਾ ਕੋਈ ਨਾ ਹੋਵੇ ਉਹਦਾ ਆਸਰਾ ਗੁਰੂ ਰਾਮਦਾਸ ਆਪ ਬਣਦਾ ਵਾ।
ਹਾਂਜੀ।
ਤੇ ਜੇਕਰ ਅਸੀਂ ਪਹੁੰਚੇ ਆ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਹੋਏਗਾ।
ਠੀਕ ਹੈ ਜੀ।
ਤੇ ਤੁਸੀਂ ਹੁਣ ਜਿੱਥੇ ਕੰਮ ਕਰਦੇ ਹੋ, ਕੀ ਕੰਮ ਕਰਦੇ ਹੋ?
ਕੰਮ ਜੀ ਇਸ ਤਰ੍ਹਾਂ ਹੀ ਹੁਣ ਸੇਵ ਹੀ ਕਰਨ ਡਿਆ ਵਾਂ।
ਅੱਛਾ ਜੀ।
ਪਰਜੇ ਪੱਤਾਂ ਦੀ।
ਮਜ਼ਦੂਰੀ ਕਰਦੇ ਹੋ?
ਹਾਂਜੀ।
ਉੱਥੇ ਉੱਥੇ ਕਾਹਦੀ ਮਜ਼ਦੂਰੀ ਕਰਦੇ ਹੋ?
ਆ ਜੀ ਪੱਠੇ ਵੱਢ ਕੇ ਮਾਲ ਨੂੰ ਪਾਉਣੇ।
ਅੱਛਾ ਜੀ।
ਹਾਂਜੀ। ਪਾਣੀ ਧਾਣੀ ਮੋੜਨੇ।
ਕਿੰਨੇ ਪੈਸੇ ਦਿੰਦੇ ਹੋ?
ਦੋ ਸੌ ਕੁ ਰੁਪਈਆ ਦਿਹਾੜੀ ਦਿੰਦੇ ਆ।
ਅੱਛਾ, ਦੋ ਸੌ ਰੁਪਈਆ ਦਿੰਦੇ ਆ।
ਹਾਂ। ਕੀ ਕਰ ਸਕਦਾ, ਕੰਮ ਹੁਣ ਹੁੰਦਾ ਨਹੀਂਗਾ।
ਠੀਕ ਹੈ। ਹਾਂਜੀ ਹਾਂਜੀ, ਬਿਲਕੁਲ ਜੀ।
ਪੱਠਾ ਦਿੱਤਾ ਹੀ ਪਾਈਦਾ।
ਕਿੰਨੀ ਉਮਰ ਤੁਹਾਡੀ ਬਾਪੂ ਜੀ?
ਕੋਈ ਅੱਸੀਆਂ ਦੇ ਲਾਗੇ ਛਾਗੇ ਹੋਊਗੀ।
ਅੱਛਾ, ਅੱਸੀਆਂ ਦੇ ਲਾਗੇ ਛਾਗੇ ਆ।
ਹਾਂ।
ਤੇ ਬੇਟਾ ਤੁਹਾਡਾ ਕੰਮ ਤੇ ਜਾਂਦਾ?
ਬੇਟਾ ਵੀ ਜਿਉਂ ਇਸ ਤਰ੍ਹਾਂ ਕਾਕਾ ਹੋ ਗਿਆ ਵਾ।
ਹਾਂਜੀ।
ਉਹ ਵੀ ਨਹੀਂ ਜਾਂਦਾ।
ਪਰ ਅਸੀਂ ਉਹਨਾਂ ਨੂੰ ਕਹਿਣਾ ਕਿ ਜ਼ਿੰਦਗੀ ਬਹੁਤ ਲੰਬੀ ਆ ਤੇ ਕੰਮਕਾਰ ਸਾਨੂੰ ਕਰਨਾ ਪੈਣਾ।
ਹਾਂਜੀ।
ਜਿੰਨੇ ਵੀ ਸਾਨੂੰ ਵੀਰ ਭਰਾ ਸੁਣ ਰਹੇ ਨੇ, ਉਹ ਸਾਰੇ ਮਦਦ ਕਰਨਗੇ, ਪਰ ਇਹਦੇ ਵਿੱਚ ਮਦਦ ਤੁਹਾਡੀ ਸਾਰਿਆਂ ਦੀ ਵੀ ਚਾਹੀਦੀ ਹੈ।
ਹਾਂ।
ਤੁਸੀਂ ਚਲੋ ਜਾ ਕੇ, ਹੁਣ ਮੈਂ ਇੱਥੇ ਕੈਮਰੇ ਸਾਹਮਣੇ ਕਹਿ ਰਿਹਾ, ਜਿੰਨੇ ਵੀ ਵੀਰ ਨੇ, ਜੇਕਰ ਬਾਪੂ ਜੀ ਦੀ ਦੋ ਸੌ ਰੁਪਈਆ ਦਿਹਾੜੀ ਆ ਤੇ ਇਹ ਔਨ ਰਿਕਾਰਡ ਗੱਲ ਆ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਹੁਣ ਕੰਮ ਕਰਨ ਦੀ ਜ਼ਰੂਰਤ ਨਹੀਂ ਆ।
ਹਾਂ।
ਜਿੱਦਾਂ ਮਹਾਰਾਜ ਕਹਿਣਗੇ, ਇਹਨਾਂ ਨੂੰ ਮਹੀਨੇ ਬਾਅਦ ਜਿੰਨਾ ਵੀ ਖਰਚਾ ਸਾਡੇ ਕੋਲ ਹੋਏਗਾ, ਅਸੀਂ ਇਹਨਾਂ ਨੂੰ ਭੇਜ ਦਿਆ ਕਰਾਂਗੇ। ਠੀਕ ਹੈ ਬਾਪੂ ਜੀ?
ਠੀਕ ਹੈ ਜੀ।
ਤੁਸੀਂ ਹੁਣ ਕੰਮ ਤੇ ਨਹੀਂ ਜਾਣਾ?
ਠੀਕ ਹੈ ਜੀ।
ਤੁਸੀਂ ਘਰੇ ਬਹਿਣਾ ਵਾ, ਆਰਾਮ ਨਾਲ ਆਰਾਮ ਕਰਨਾ ਵਾ।
ਹਾਂਜੀ। ਠੀਕ ਹੈ ਜੀ।
ਤੇ ਜੇਕਰ ਤੁਹਾਡੀ ਦੋ ਸੌ ਰੁਪਈਆ ਵੀ ਆ, ਪੰਜ ਛੇ ਹਜ਼ਾਰ ਤੁਹਾਨੂੰ ਮਹੀਨੇ ਦਾ ਪਹੁੰਚ ਜਾਇਆ ਕਰੇਗਾ।
ਹੂੰ।
ਠੀਕ ਹੈ ਜੀ?
ਠੀਕ ਹੈ, ਠੀਕ ਹੈ ਜੀ।
ਤੁਸੀਂ ਆਰਾਮ ਨਾਲ ਘਰੇ ਬਹਿਣਾ ਹੁਣ।
ਠੀਕ ਹੈ।
ਠੀਕ ਹੈ ਬੀਬੀ ਜੀ। ਅੱਛਾ ਬੀਬੀ ਜੀ, ਮਾੜਾ ਜਿਹਾ ਦੱਸ ਦਿਓ, ਜਿਸ ਥਾਂ 'ਤੇ ਅਸੀਂ ਖਲੋਤੇ ਹਾਂ, ਇਹ ਜਿਹੜੀ ਜਗ੍ਹਾ ਵਾ ਇਹ ਹੈਗੀ ਆਪਣੇ ਕੋਲ ਕਿੰਨੀ ਆ, ਤੇ ਅਸੀਂ ਜਿਹੜਾ ਅੰਦਰ ਵਾਲਾ ਕਮਰਾ ਪਾਉਣਾ ਵਾ, ਇਹ ਅਸੀਂ ਇੱਥੇ ਕਿਉਂ ਪਾਉਣਾ ਵਾ?
ਹਾਂਜੀ। ਇਹ ਅਸੀਂ ਤਾਂ ਕਰਕੇ ਪਾਉਣਾ ਜੋ ਢੱਠਾ ਸਾਰਾ।
ਅੱਛਾ ਠੀਕ ਹੈ।
ਹਾਂ, ਤੇ ਉਹ ਤੇ ਬਹੁਤ ਚੋਂਦੇ ਆ ਕਮਰੇ।
ਅੱਛਾ ਠੀਕ ਹੈ।
ਹਾਂ, ਤੇ ਅਸੀਂ ਤੇ ਬਹੁਤ ਉੱਤੇ ਮੋਮ ਜਾਮਾ ਪਾ ਪਾ ਕੇ ਤੇ ਗੁਜ਼ਾਰਾ ਕਰਨ ਵਾਲੀ ਗੱਲ ਕਰਦੇ ਆ। ਕਿਸੇ ਵੇਲੇ ਉਹ ਵੀ ਪਾੜ ਜਾਂਦਾ ਮੋਮ ਜਾਮਾ ਤੇ ਉਹ ਵੀ ਟੁੱਟ ਚੋਣ ਡਿਆ ਪੈਂਦਾ।
ਹਾਂਜੀ ਹਾਂਜੀ।
ਹਾਂਜੀ। ਤੇ
ਤੇ ਤੇ ਅਸੀਂ ਉਸ ਜਗ੍ਹਾ 'ਤੇ ਢਾਹ ਕੇ ਕਿਉਂ ਨਹੀਂ ਕਮਰਾ ਪਾਉਣਾ?
ਉੱਥੇ ਫਿਰ ਸਾਡਾ ਥਾਂ ਥੋੜ੍ਹਾ ਤੇ ਸਾਡੀ ਆਹ ਜਗ੍ਹਾ ਨਾ ਜਿਹੜੀ ਪਿੱਛੇ ਫਿਰ ਬੇਕਾਰ ਰਹਿੰਦੀ ਜੀ।
ਅੱਛਾ ਠੀਕ ਹੈ।
ਹਾਂਜੀ।
ਕੀ ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਹ ਵਾਲੀ ਜਗ੍ਹਾ ਵੀ ਵਰਤੋਂ ਦੇ ਵਿੱਚ ਆ ਜੇ, ਕਿ ਕੱਲ੍ਹ ਨੂੰ ਕੋਈ ਮਤਲਬ ਕਿ ਸਾਡੇ ਨਾਲ ਇੱਦਾਂ ਦਾ ਨਾ ਮਤਲਬ ਕਿ ਸਲੂਕ ਕਰੇ ਕਿ ਸਾਡੀ ਜਗ੍ਹਾ ਆਪਣੇ ਵਿੱਚ ਵੱਲ ਲਵੇ, ਹੈ ਨਾ, ਕਬਜ਼ਾ ਨਾ ਕਰ ਲਵੇ, ਹੈ ਨਾ, ਇਹ ਇਹ ਵੀ ਚੀਜ਼ ਹੈ।
ਹਾਂ, ਵਰਤੋਂ 'ਚ ਆ ਜਾਏਗੀ। ਹਾਂ, ਵਲ ਲਵੇ। ਹਾਂਜੀ, ਵੀ ਬੱਚਾ ਵੀ ਹਾਂਜੀ ਹਾਂਜੀ, ਵੀ ਹੈ ਨਹੀਂ ਕੋਈ ਇਹਨਾਂ ਦਾ ਵਰਤਣ ਵਾਲਾ ਨਹੀਂ ਗਾੜੀ ਹੈਗਾ।
ਹਾਂ, ਤੇ ਮੈਂ ਦੇਖ ਰਿਹਾ ਸੀ ਕਿ ਜਿੱਥੇ ਇੱਥੇ ਜਗ੍ਹਾ ਤੁਹਾਡੀ ਦੀ ਬਾਊਂਡਰੀ ਆ, ਉਹ ਕਈਆਂ ਨੇ ਕਬਜ਼ਾ ਥੋੜ੍ਹਾ ਬਹੁਤਾ ਕਰ ਵੀ ਲਿਆ ਵਾ, ਹੈ ਨਾ, ਹੈ ਨਾ, ਕਰ ਵੀ ਲਿਆ ਕਿ ਇਸ ਇਸ ਵਾਸਤੇ ਤੁਸੀਂ ਇੱਥੇ ਕਮਰਾ ਪਾਉਣਾ ਚਾਹੁੰਦੇ ਹੋ, ਹੈ ਨਾ।
ਹਾਂਜੀ। ਹਾਂਜੀ। ਕਰ ਵੀ ਲਿਆ, ਹਾਂਜੀ, ਕਰ ਵੀ ਲਿਆ ਵਾ, ਹਾਂ, ਪੈਲੀ ਵਾਲਿਆਂ ਕਰ ਲਿਆ। ਹਾਂ, ਇੱਥੇ ਤਾਂ ਕਰਕੇ ਪਾਉਣ ਚਾਹੁੰਦੇ।
ਤੇ ਬੀਬੀ ਜੀ ਦਾ ਵਾਕਈ ਸਹੀ ਗੱਲ ਕਹਿਣੀ ਆ ਕਿ ਜੇਕਰ ਅਸੀਂ ਇੱਥੇ ਕਮਰਾ ਪਾਉਂਦੇ ਹਾਂ ਤੇ ਸਾਡੀ ਜਗ੍ਹਾ ਦਾ ਵੀ ਥੋੜ੍ਹਾ ਬਚਾਅ ਹੋ ਜਾਏਗਾ, ਤੇ ਨਾਲੇ ਜਿਹੜੇ ਲੋਕੀ ਨਜਾਇਜ਼ ਕਬਜ਼ਾ ਕਰਨਾ ਚਾਹੁੰਦੇ ਆ, ਤੇ ਇਹ ਵੇਖੋ ਜ਼ਿਆਦਾਤਰ ਆਦਤ ਮਹਿਲਾਂ ਵਾਲਿਆਂ ਨੂੰ ਹੁੰਦੀ ਆ, ਪਰ ਸਾਰੇ ਮਹਿਲਾਂ ਵਾਲੇ ਵੀ ਇੱਦਾਂ ਦੇ ਨਹੀਂ ਹੁੰਦੇ।
ਬਹੁਤਾਦਰ ਮਹਿਲਾ ਵਾਲੇ ਹੁੰਦੇ ਆ ਕਿ ਆਪਣੇ ਅੰਡਰ ਹਰ ਇੱਕ ਗਰੀਬ ਮਾਰ ਕਰਨਾ ਚਾਹੁੰਦੇ ਆ, ਪਰ ਇਸ ਫੈਮਿਲੀ ਦੀ ਅਸੀਂ ਗਰੀਬ ਮਾਰ ਨਹੀਂ ਹੋਣ ਦੇਣੀ। ਬੀਬੀ ਜੀ ਤੇ ਬਾਪੂ ਜੀ ਨੂੰ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਜ਼ਰੂਰਤ ਆ ਤੇ ਮੈਂ ਚਾਹੁੰਦਾ ਕਿ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਗ੍ਹਾ ਵਰਤੋਂ ਦੇ ਵਿੱਚ ਆਵੇ ਤੇ ਇੱਥੇ ਦੋ ਕਮਰੇ ਪੈ ਸਕਣ ਕਿ ਤਾਂ ਕਿ ਇਹ ਜਗ੍ਹਾ ਵੀ ਵਰਤੋਂ ਦੇ ਵਿੱਚ ਆ ਸਕੇ ਤੇ ਅੰਦਰ ਵਾਲਾ ਕਮਰਾ ਜਿਹੜਾ ਵਾ ਉਹ ਢਾਉਣ ਤੋਂ ਉੱਥੇ ਉੱਥੇ ਕਿਉਂਕਿ ਜਦੋਂ ਵੀ ਮਤਲਬ ਕਿ ਮੀਂਹ, ਮਤਲਬ ਕਿ ਬਰਸਾਤ ਜ਼ਿਆਦਾ ਹੋਵੇਗੀ ਤੇ ਫਿਰ ਉੱਥੇ ਨੁਕਸਾਨ ਵੀ ਹੋ ਸਕਦਾ, ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ। ਇਸ ਵਾਸਤੇ ਜਲਦੀ ਤੋਂ ਜਲਦੀ ਬੀਬੀ ਜੀ ਸਾਰਿਆਂ ਨੂੰ ਕਹਿ ਦਿਓ ਜਿਨ੍ਹਾਂ ਨੇ ਵੀ ਸੇਵਾ ਭੇਜੀ ਹੈ ਤੇ ਅੱਗੋਂ ਭੇਜਣੀ ਹੈ, ਸਾਰਿਆਂ ਨੂੰ ਆਸ਼ੀਰਵਾਦ ਤੇ ਧੰਨਵਾਦ ਦੇ ਦਿਓ।
ਚਲੋ ਜੀ, ਦੇ ਦਾਂਗੇ ਜੀ ਮਹਾਰਾਜ ਜੀ।
ਉਧਰ ਉਧਰ ਸਾਹਮਣੇ ਬੋਲ ਕੇ।
ਹਾਂਜੀ, ਜਿਹੜੇ ਵੀਰ ਭਰਾਵਾਂ ਨੂੰ ਦੇ ਕਹਿਣ ਜੀ, ਸਾਰੇ ਸਾਡੀ ਮਦਦ ਕਰਨ ਜੀ। ਅਸੀਂ ਕਾਹੇ ਜੋਗੇ ਨਹੀਂ ਹੈਗੇ ਵੀ, ਅਸੀਂ ਬਹੁਤ ਗਰੀਬ ਬੰਦੇ, ਇੱਕ ਹਿਸਾਬ ਦੀ ਰੋਟੀ ਮੰਗ ਕੇ ਖਾਣ ਜੋਗੇ ਹੋਏ ਆ।
ਹਾਂਜੀ, ਚਲੋ ਕੋਈ ਗੱਲ ਨਹੀਂ ਮਾਤਾ ਜੀ, ਸਾਰੇ ਤੁਹਾਨੂੰ ਸੁਣ ਰਹੇ ਆ ਜੀ।
ਤੇ ਬਹੁਤ ਵੀਰ ਭਰਾ ਸਾਡੀ ਮਦਦ ਕਰਨ, ਦੂਰ ਸਿੱਧਾ ਜਿੱਥੇ ਜਿੱਥੇ ਗਏ ਆ, ਉਹਨਾਂ ਦਾ ਬਹੁਤ ਧੰਨਵਾਦ ਹੋਏਗਾ।
ਜੀ ਜੀ।
ਹਾਂਜੀ
ਤੇ ਕਈਆਂ ਨੇ ਤੁਹਾਡੇ ਕਹਿਣ ਤੇ, ਕਿਉਂਕਿ ਤੁਹਾਡੀ ਵੀਡੀਓ ਪਾਈ ਸੀ, ਕਈਆਂ ਨੇ ਸੇਵਾ ਵੀ ਭੇਜ ਦਿੱਤੀ ਆ, ਉਹਨਾਂ ਉਹਨਾਂ ਨੂੰ ਵੀ ਤੁਸੀਂ ਆਸ਼ੀਰਵਾਦ ਦੇ ਦਿਓ।
ਹਾਂਜੀ, ਆਸ਼ੀਰਵਾਦ ਦੇ ਦੇਣੇ ਜੀ, ਉਹਨਾਂ ਦੇ ਭਲਾ ਹੋਵੇ, ਧੰਨਵਾਦ।
ਹਾਂਜੀ ਹਾਂਜੀ
ਜਿਨ੍ਹਾਂ ਸਾਡੇ ਵਾਸਤੇ ਮਾਇਆ ਘਲਾ ਦਿੱਤੀ ਆ, ਉਹਨਾਂ ਦਾ ਵੀ ਧੰਨਵਾਦ।
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ,
ਤੇ ਬਾਪੂ ਜੀ ਤੁਸੀਂ ਵੀ ਸਾਰਿਆਂ ਨੂੰ ਆਸ਼ੀਰਵਾਦ ਦੇ ਦਿਓ, ਕਿਉਂਕਿ ਵੱਡਿਆਂ ਦੇ ਆਸ਼ੀਰਵਾਦ ਦੇ ਨਾਲ ਹੀ ਜਿਹੜੀ ਕਮਾਈ ਦੇ ਵਿੱਚ ਸਾਨੂੰ ਆਈ ਹੈ ਸੇਵਾ ਤੇ ਅੱਗੋਂ ਵੀ ਆਏਗੀ, ਇਹੀ ਇਹੀ ਉਮੀਦ ਆ।
ਹਾਂਜੀ,
ਤੇ ਫੇਰ ਹੀ ਮਤਲਬ ਵੱਡਿਆਂ ਦਾ ਆਸ਼ੀਰਵਾਦ ਹੋਵੇ ਤੇ ਕਮਾਈ ਦੇ ਵਿੱਚ ਵਾਧੇ ਪੈਂਦੇ ਨੇ।
ਧੰਨਵਾਦ ਜੀ ਜਿਨ੍ਹਾਂ ਨੇ ਸੇ- ਸੇਵਾ ਕੀ ਪਾਈ ਆ, ਤੇ ਹੋਰ ਵੀ ਸਾਨੂੰ ਗਰੀਬ ਮਦਾਰ ਸੇਵਾ ਦਿਓ ਤੇ ਅਸੀਂ ਜਿਹੜੇ ਆਹ ਕਮਰੇ ਪਾ ਦਈਏ।
ਹੂੰ ਜੀ। ਚਲੋ ਬਾਪੂ ਜੀ ਤੇ ਬੀਬੀ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਿ ਉਹਨਾਂ ਨੇ ਆਪਣੇ ਜਿਹੜੇ ਇਮੋਸ਼ਨਸ ਨੇ, ਆਪਣੀਆਂ ਫੀਲਿੰਗਾਂ ਨੇ ਉਹ ਰੱਖੀਆਂ ਕਿ ਅਸੀਂ ਅਸੀਂ ਅਸਮਰਥ ਹਾਂ, ਅਸੀਂ ਨਿਰਬਲ ਹਾਂ ਤੇ ਅਸੀਂ ਇਹ ਚੀਜ਼ ਨਹੀਂ ਕਰ ਸਕਦੇ। ਤੇ ਮੈਂ ਕਹਿੰਦਾ ਹੁੰਦਾ ਕਿ ਵੀ ਜਿਹਦੀ ਬਾਂਹ ਅਕਾਲ ਪੁਰਖ ਆਪ ਫੜ ਲਵੇ, ਉਸ ਨੂੰ ਕਿਸੇ ਦਾ ਸਹਾਰਾ ਤੱਕਣ ਦੀ ਲੋੜ ਨਹੀਂ ਪੈਂਦੀ। ਅਕਾਲ ਪੁਰਖ ਤਾਂ ਸਾਰਿਆਂ ਦੀਆਂ ਡਿਊਟੀਆਂ ਲਾਉਂਦਾ ਤੇ ਅਕਾਲ ਪੁਰਖ ਨੇ ਜੇਕਰ ਸਾਡੀ ਡਿਊਟੀ ਲਾਈ ਆ ਤੇ ਤੁਹਾਡੀ ਸਾਰਿਆਂ ਦੀ ਲਾਈ ਆ, ਜਿੰਨੇ ਵੀ ਮੈਨੂੰ ਸੁਣ ਰਹੇ ਨੇ ਵਰਲਡ ਵਾਈਡ, ਤੇ ਇਹਨਾਂ ਦਾ ਥੋੜ੍ਹੇ ਸਮੇਂ ਤੱਕ ਘਰ ਦੀ ਸ਼ੁਰੂਆਤ ਕਰਵਾ ਦੇਣੀ ਆ ਤੇ ਜਿੱਦਣ ਸ਼ੁਰੂਆਤ ਕਰਾਵਾਂਗੇ ਉੱਦਣ ਵੀ ਵੀਡੀਓ ਪੈ ਜਾਵੇਗੀ ਤੇ ਤੁਸੀਂ ਜੁੜੇ ਰਹੋ ਮੇਰੇ ਨਾਲ। ਤੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਵਰਲਡ ਵਾਈਡ ਜਿਹੜੇ ਵੀ ਸੇਵਾ ਕਰ ਰਹੇ ਨੇ ਤੇ ਜਿਨ੍ਹਾਂ ਨੇ ਸੇਵਾ ਭੇਜੀ ਹੈ ਤੇ ਜਿਹੜੇ ਅੱਗੋਂ ਭੇਜਣਗੇ, ਤੇ ਬਹੁਤ ਬਹੁਤ ਸ਼ੁਕਰਾਨਾ। ਤੇ ਸਾਰੇ ਫੈਮਿਲੀ ਦੇ ਵੱਲੋਂ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਤੇ ਆਸ਼ੀਰਵਾਦ। ਤੇ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਮਨਪ੍ਰੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।